ਤੁਸੀਂ ਆਪਣੇ ਘਰੇ ਰਹਿ ਕੇ ਵੀ ਆਪਣਾ ਢਿੱਡ ਘਟਾ ਸਕਦੇ ਹੋ। ਆਪਾਂ ਇਹ ਇੱਕ ਫੱਟੀਆਂ ਨਾਲ ਤਰੀਕਾ ਸਾਂ, ਜਿਹੜੀਆਂ ਆਪਣੇ ਘਰ ਦੇ ਵਿੱਚ ਫੱਟੀਆਂ ਹੁੰਦੀਆਂ ਨੇ, ਤੇ ਤੁਹਾਡੇ ਕੋਲੇ ਹੁਣ ਮੌਕਾ ਹੈ ਜੇਕਰ ਤੁਸੀਂ ਹੁਣ ਆਪਣਾ ਪੇਟ ਘਟਾਉਣਾ ਹੈ। ਜੇਕਰ ਇਸ ਮਹੀਨੇ ਦੇ ਵਿੱਚ ਤੁਸੀਂ ਆਪਣਾ ਪੇਟ ਘਟਾ ਲਿਆ ਤਾਂ ਠੀਕ ਹੈ, ਨਹੀਂ ਤੁਸੀਂ ਅੱਗੇ ਆਉਣ ਵਾਲੇ ਮਹੀਨੇ 'ਚ ਕਦੇ ਵੀ ਆਪਣਾ ਪੇਟ ਨਹੀਂ ਘਟਾ ਸਕਦੇ। ਇਹ ਟਾਈਮ ਹੁੰਦਾ ਆਪਣੇ ਕੋਲੇ ਪੇਟ ਘਟਾਉਣ ਦਾ। ਬਹੁਤ ਵਧੀਆ ਐਕਸਰਸਾਈਜ਼ ਦੱਸਾਂਗੇ ਜਿਹਦੇ ਨਾਲ ਤੁਸੀਂ ਆਪਣਾ ਪੇਟ ਦਿਨਾਂ ਦੇ ਵਿੱਚ ਘਟਾ ਸਕਦੇ ਹੋ। ਅੱਜ ਤੁਸੀਂ ਆਪਣਾ ਪੇਟ ਮਿਣ ਲਓ, ਚਾਹੇ ਅੱਜ ਤੋਂ ਮਹੀਨੇ ਬਾਅਦ ਪੇਟ ਮਿਣ ਲਿਓ। ਤੇ ਇੱਕ ਦੋ ਗੱਲਾਂ ਦਾ ਹੋਰ ਦਾ ਧਿਆਨ ਰੱਖਣਾ, ਕਿਉਂਕਿ ਇਕੱਲੀ ਐਕਸਰਸਾਈਜ਼ ਨਾਲ ਕਦੇ ਵੀ ਆਪਣਾ ਪੇਟ ਨਹੀਂ ਘਟਦਾ ਹੁੰਦਾ। ਇਸ ਤਰ੍ਹਾਂ ਦੀਆਂ ਦੋ ਪੀੜ੍ਹੀਆਂ ਦੇਖ ਲਓ। ਜੇਕਰ ਤੁਸੀਂ ਮਤਲਬ ਵਧੀਆ ਐਕਸਰਸਾਈਜ਼ ਕਰ ਲੈਣੇ ਤਾਂ ਤੁਹਾਨੂੰ ਫਿਰ ਇੱਕ ਪੀੜ੍ਹੀ ਵੀ ਬਹੁਤ ਹੈ, ਦੋ ਪੀੜ੍ਹੀਆਂ ਦੀ ਲੋੜ ਨਹੀਂ। ਦੋ ਮਤਲਬ ਫੱਟੀਆਂ ਕਹਿ ਲਓ, ਤਾਂ ਫਿਰ ਤੁਹਾਨੂੰ ਦੋ ਫੱਟੀਆਂ ਦੀ ਲੋੜ ਨਹੀਂ ਹੈਗੀ। ਵੈਸੇ ਇੱਕ ਇੱਕ ਫੱਟੀ ਤੇ ਹੋ ਜਾਂਦੀ ਜਿਹੜੀ ਇਹ ਐਕਸਰਸਾਈਜ਼ ਹੈ। ਦੋ ਫੱਟੀਆਂ ਤੇ ਆਪਾਂ ਉਹਨਾਂ ਲਈ ਦੱਸਿਆ ਜਿਹੜੇ ਮਤਲਬ ਕਿ ਵੀ ਐਕਸਰਸਾਈਜ਼ ਘੱਟ ਕਰਦੇ ਜਾਂ ਵਜ਼ਨ ਜ਼ਿਆਦਾ ਉਹਨਾਂ ਤੋਂ ਨਹੀਂ ਹੁੰਦੀ, ਉਹ ਦੋ ਫੱਟੀਆਂ ਤੇ ਬਹਿ ਕੇ ਕਰ ਸਕਦੇ। ਫੱਟੀਆਂ ਇੱਕ ਮੇਜ਼ ਦੀਆਂ ਹੋਣੀਆਂ ਚਾਹੀਦੀਆਂ ਨੇ। ਤੇ ਹੁਣ ਆਪਾਂ ਇਹ ਦਿਖਾਉਂਦੇ ਕਰਕੇ ਤੁਸੀਂ ਕਰਨੀ ਕਿਵੇਂ ਆ। ਇੱਕ ਇਹਦੇ ਵਿੱਚ ਤੁਸੀਂ ਆਪਣੀ ਖੁਰਾਕ ਦਾ ਜ਼ਰੂਰ ਧਿਆਨ ਰੱਖਣਾ। ਇਹ ਨਹੀਂ ਹੋਊਗਾ ਵੀ ਤੁਸੀਂ ਐਕਸਰਸਾਈਜ਼ ਵੀ ਕਰੀ ਜਾਂਦੇ ਹੋ, ਇੱਕ ਪਾਸੇ ਤੁਸੀਂ ਅੱਠ ਅੱਠ ਰੋਟੀਆਂ ਖਾਈ ਜਾਂਦੇ ਹੋ, ਫਿਰ ਤੁਹਾਡੇ ਕੋਈ ਫਾਇਦਾ ਨਹੀਂ ਐਕਸਰਸਾਈਜ਼ ਦਾ, ਕਿਉਂਕਿ ਆਪਣੇ ਮਤਲਬ ਕਿ ਐਕਸਰਸਾਈਜ਼ ਨਾਲੋਂ ਦੁੱਗਣਾ ਕੰਮ ਆਪਣੀ ਡਾਈਟ ਨੇ ਕਰਨਾ ਹੁੰਦਾ, ਡਾਈਟ ਜ਼ਿਆਦਾ ਕੰਮ ਕਰਦੀ ਹੈ। ਤੇ ਹੁਣ ਕਰਨਾ ਕਿਵੇਂ? ਤੁਸੀਂ ਇੱਕ ਫੱਟੀ 'ਤੇ ਬਹਿ ਜਾਓ ਉੱਪਰ, ਇਸ ਤਰੀਕੇ ਨਾਲ ਬੈਠਣਾ ਵੀ ਤੁਹਾਡਾ ਮਤਲਬ ਕਿ ਤੁਹਾਡੀ ਪਿੱਠ ਫੱਟੀ ਦੇ ਬਿਲਕੁਲ ਇੱਕ ਕੰਨੀ ਦੇ ਸਾਈਡ 'ਤੇ ਹੋਵੇ। ਇਹ ਬਹੁਤ ਵਧੀਆ ਐਕਸਰਸਾਈਜ਼, ਤੁਸੀਂ ਕਰਕੇ ਦੇਖੋ, ਤੁਹਾਨੂੰ ਖੁਦ ਨੂੰ ਪਤਾ ਲੱਗ ਜਾਊਗਾ, ਪੇਟ ਵਿੱਚੋਂ ਭਾਫਾਂ ਨਿਕਲਣੀਆਂ, ਇੰਨੀ ਜ਼ਿਆਦਾ ਚਰਬੀ ਖਾਊਗੀ ਇਹ ਚੀਜ਼। ਅੱਗੇ ਪਿੱਠ ਰੱਖ ਕੇ ਤੇ ਪਿੱਛੇ ਹੱਥ ਲਾ ਕੇ ਇਸ ਤਰੀਕੇ ਨਾਲ ਐਕਸਰਸਾਈਜ਼ ਕਰਨੀ ਹੈ। ਇਹ ਸਟਾਰਟਿੰਗ ਤੁਸੀਂ ਮੈਨੂੰ ਪਤਾ ਦੋ ਫੱਟੀਆਂ ਤੇ ਕਰ ਸਕਦੇ ਹੋ, ਜੇਕਰ ਨਹੀਂ ਹੁੰਦੀ ਦੋ ਫੱਟੀਆਂ ਰੱਖ ਲਿਓ। ਬਹੁਤ ਵਧੀਆ ਐਕਸਰਸਾਈਜ਼, ਸਭ ਤੋਂ ਜਲਦੀ ਪੇਟ ਘਟਾਊਗੀ ਤੁਹਾਡਾ ਇਹ। ਹੁਣ ਦੂਜੀ ਗੱਲ ਮੇਨ ਯਾਦ ਰੱਖਿਓ ਵੀ ਖੁਰਾਕ ਤੇ ਫਰਕ ਪਾਉਣਾ ਪਊਗਾ। ਇਹ ਇੱਕ ਆਪਾਂ ਸਿਰਫ ਮਤਲਬ ਇੱਕ ਟ੍ਰੇਨ ਕਰਨੀ ਹੁੰਦੀ ਹੈ, ਐਬਸ ਟ੍ਰੇਨ ਕਰਨੇ ਹੁੰਦੇ ਨੇ ਇਹ। ਘਟਾਉਣਾ ਤਾਂ ਆਪਣੀ ਖੁਰਾਕ ਨਹੀਂ ਹੁੰਦਾ ਜ਼ਿਆਦਾ। ਜੇਕਰ ਆਪਾਂ ਖੁਰਾਕ ਮਤਲਬ ਕਿ ਜ਼ਿਆਦਾ ਕੈਲਰੀ ਵਗੈਰਾ ਕਾਰਬ ਆਪਾਂ ਜ਼ਿਆਦਾ ਖਾਈ ਜਾਂਦੇ ਹਾਂ, ਫਿਰ ਆਪਣਾ ਕੋਈ ਪੇਟ ਨਹੀਂ ਘਟਦਾ। ਇੱਕ ਇਹ ਨਾਲ ਜ਼ਰੂਰ ਕਰਿਓ। ਇੱਕ ਦੋ ਆਪਾਂ ਹੋਰ ਦੱਸਾਂਗੇ, ਉਹ ਵੀ ਜ਼ਰੂਰੀ ਨੇ। ਇਹ ਪਲੈਂਕ ਹੁੰਦੀ ਹੈ, ਇਹ ਵੀ ਜ਼ਰੂਰ ਕਰਿਓ, ਇਹ ਵੀ ਬਹੁਤ ਵਧੀਆ ਹੈ। ਮੈਂ ਕਹਿੰਦਾ ਤੁਹਾਨੂੰ ਜੇ ਦਿਨ 'ਚ ਤੁਸੀਂ ਵੀਹ ਮਿੰਟ ਕੱਢ ਲਿਆ ਕਰੋ ਸਟਾਰਟਿੰਗ 'ਚ, ਤਾਂ ਤੁਹਾਨੂੰ ਲੰਮੇ ਸਮੇਂ 'ਤੇ ਜਾ ਕੇ ਦੇਖਿਓ ਵੀ ਕਿੰਨਾ ਅਸਰ ਮਿਲੂਗਾ। ਹੁਣ ਜੇਕਰ ਵੱਧ ਟਾਈਮ ਕੱਢ ਲਓਗੇ ਤਾਂ ਸਭ ਤੋਂ ਵਧੀਆ ਗੱਲ ਹੈ, ਪਰ ਦਿਨ 'ਚ ਦਸ ਵੀਹ ਮਿੰਟ ਵੀ ਜੇਕਰ ਕੱਢ ਲਿਆ ਕਰੋ ਤਾਂ ਉਹੀ ਗੱਲ ਵੀ ਬੂੰਦ ਬੂੰਦ ਨਾਲ ਵੀ ਸਾਗਰ ਭਰ ਜਾਂਦੇ ਨੇ, ਉਹ ਕੰਮ ਹੋ ਜਾਂਦਾ। ਇਹ ਤੁਹਾਨੂੰ ਰਿਜ਼ਲਟ ਇੱਕ ਦੋ ਦਿਨਾਂ 'ਚ ਨਹੀਂ ਮਿਲਦਾ, ਇਹ ਤੁਹਾਨੂੰ ਰਿਜ਼ਲਟ ਲੰਮਾ। ਫੋਟੋ ਖਿੱਚ ਕੇ ਰੱਖ ਲਿਓ ਤੁਸੀਂ ਪੇਟ ਦੀ, ਅੱਜ ਫੋਟੋ ਖਿੱਚ ਲਓ ਸਰੀਰ ਦੀ, ਫਿਰ ਮਹੀਨੇ ਬਾਅਦ ਫੋਟੋ ਖਿੱਚ ਲਓ, ਤੁਹਾਨੂੰ ਉਦੋਂ ਰਿਜ਼ਲਟ ਸ਼ੋਅ ਹੋਣਗੇ। ਕਦੇ ਵੀ ਰਿਜ਼ਲਟ ਆਪਾਂ ਨੂੰ ਐਵੇਂ ਸ਼ੋਅ ਨਹੀਂ ਹੁੰਦੇ। ਕਦੇ ਫੋਟੋ ਖਿੱਚ ਲਓ ਜਾਂ ਤੁਸੀਂ ਮਿਣਤੀ ਕਰਕੇ ਰੱਖ ਲਿਓ ਆਪਣੇ ਪੇਟ ਦੀ, ਫੀਤਾ ਮਾਰ ਕੇ ਰੱਖ ਲਿਓ, ਫਿਰ ਆਪਾਂ ਨੂੰ ਰਿਜ਼ਲਟ ਸ਼ੋਅ ਹੁੰਦੇ ਹੁੰਦੇ ਆ। ਤੇ ਇੱਕ ਨਾਲ ਇਹ ਐਕਸਰਸਾਈਜ਼ ਜ਼ਰੂਰ ਕਰਿਓ। ਇਹਦੇ ਨਾਲ ਇੱਕ ਸਭ ਤੋਂ ਵੱਡਾ ਫਾਇਦਾ ਇੱਕ ਹੋਰ ਦੱਸਦੇ ਆਪਾਂ, ਜਿਹੜਾ ਆਪਣੇ ਧਰਨ ਪੈ ਜਾਂਦੀ ਹੈ, ਜਿਹੜਾ ਇਹ ਐਕਸਰਸਾਈਜ਼ ਕਰੂਗਾ ਉਹਦੇ ਜ਼ਿੰਦਗੀ 'ਚ ਕਦੇ ਧਰਨ ਨਹੀਂ ਪੈ ਸਕਦੀ ਕਦੇ ਵੀ। ਇਹ ਐਕਸਰਸਾਈਜ਼ ਕਰਕੇ ਧਰਨ ਵੀ ਨਿਕਲ ਜਾਂਦੀ ਜੇਕਰ ਕੁਛ ਤੁਸੀਂ ਕਰਨੀ ਐਕਸਰਸਾਈਜ਼। ਬਾਕੀ ਇਹ ਫੱਟੀਆਂ ਆਪਣੇ ਘਰ ਦੇ ਵਿੱਚ ਹਰ ਕਿਸੇ ਦੇ ਹੁੰਦੀਆਂ ਨੇ, ਜੇਕਰ ਨਹੀਂ ਹੈਗੀਆਂ ਤਾਂ ਕੋਈ ਬੈਂਚ ਲੈ ਲਓ, ਬੈਂਚ ਤੇ ਬਹਿ ਕੇ ਕਰ ਲਓ। ਮੰਜੇ ਤੇ ਵੀ ਆਪਾਂ ਕਰ ਸਕਦੇ ਹਾਂ ਇਹ ਐਕਸਰਸਾਈਜ਼।